ਸੋ ਅੱਜ ਇੱਕ ਅਹਿਮ ਗੱਲ ਪਤਾ ਲੱਗੀ, ਅਹਿਮ ਮੈਂ ਸਵੇਰੇ ਸੁਣ ਰਿਹਾ ਸੀ, sunil jakhar ਜੀ ਮੇਰੇ ਬਾਰੇ ਬਹੁਤ ਮਾੜਾ ਬੋਲ ਰਹੇ ਸੀ। ਬਹੁਤ ਦੁੱਖ ਲੱਗਾ, ਕਿਉਂਕਿ ਮੈਂ ਸ੍ਰੀ sunil jakhar ਜੀ ਬਹੁਤ ਸਤਿਕਾਰਯੋਗ, ਬਹੁਤ ਸਿਆਣੇ, ਬਹੁਤ ਸਮਝਦਾਰ ਸਮਝਦਾ ਸੀ, ਪਰ ਉਹ ਇਸ ਇੰਨੀ ਘਟੀਆ ਰਾਜਨੀਤੀ ਦੇ ਉੱਤੇ ਇੰਨੀ ਘਟੀਆ ਗੱਲ ਕਰਨਗੇ, ਸੋ ਬਹੁਤ ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਪੰਜਾਬ ਆਏ, ਅਸੀਂ ਉਹਨਾਂ ਨੂੰ, ਮੈਂ ਤੇ ਗੁਰਮੀਤ ਸਿੰਘ ਖੁੱਡੀਆਂ ਜੀ ਨੇ ਮਿਲੇ, ਉਹਨਾਂ ਦਾ ਸਵਾਗਤ ਕੀਤਾ, ਉੱਥੇ ਸਾਰੀ ਗੱਲਬਾਤ ਹੋਈ। ਉੱਥੇ ਮੈਂ ਕੋਈ ਆਪਣੇ ਬਾਰੇ ਨਹੀਂ ਗੱਲ ਰੱਖੀ, ਮੈਂ ਉਹਨਾਂ ਨੂੰ ਪੰਜਾਬ ਦੇ ਕਿਸਾਨ ਭਰਾਵਾਂ ਲਈ, ਪੰਜਾਬ ਦੇ ਗਰੀਬ ਪਰਿਵਾਰਾਂ ਵਾਸਤੇ ਮੰਗ ਕੀਤੀ ਕਿ ਪ੍ਰਧਾਨ ਮੰਤਰੀ ਸਾਹਿਬ, ਕਿਸ ਪੰਜਾਬ ਨੂੰ ਬਹੁਤ ਥੋੜ੍ਹਾ ਤੁਸੀਂ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਰਿਫੰਡ ਦੇ ਕੇ ਜਾ ਰਹੇ ਹੋ, ਬਹੁਤ ਥੋੜ੍ਹਾ ਹੈ, ਕਿਉਂਕਿ ਤੁਸੀਂ ਆਪ ਆਪਣੀ ਸਪੀਚ ਦੇ ਵਿੱਚ ਕਿਹਾ ਕਿ ਜਦੋਂ ਹਿਮਾਚਲ ਦਾ ਵੀ ਨੁਕਸਾਨ ਬਹੁਤ ਘੱਟ ਹੈ, ਹਿਮਾਚਲ ਦੇ ਨਾਲੋਂ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਮੈਂ ਦੇਖ ਕੇ ਆ ਰਿਹਾ। ਉਸ ਤੋਂ ਬਾਅਦ ਚੀਫ ਸੈਕਟਰੀ ਸਾਹਿਬ ਨੇ ਪੂਰਾ ਡਿਟੇਲ 'ਚ ਦੱਸਿਆ। ਸੋ ਬਹੁਤ ਦੁੱਖ ਲੱਗਾ ਕਿ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਡੇ, ਉਹ ਤੇ ਸਾਨੂੰ ਪੰਜਾਬੀਆਂ ਨੂੰ, ਪੰਜਾਬ ਨੂੰ ਨਫ਼ਰਤ ਕਰਦੇ ਹੀ ਸੀ, ਪਰ ਕੱਲ੍ਹ sunil jakhar ਜੀ ਇੱਕ ਮੇਰੇ ਬਾਰੇ ਮਜ਼ਾਕ ਕਰ ਰਹੇ ਸੀ ਕਿ ਮੈਂ ਜਾਣਦਾ ਨਹੀਂ ਕੌਣ ਹੈ, ਕਾਹਦਾ ਮੰਤਰੀ ਹੈ। ਸੋ ਇੱਕ ਆਮ ਘਰਾਂ ਚੋਂ ਚੁਣ ਕੇ ਆਏ ਹੋਏ ਸਾਡੇ ਹਲਕਾ ਸਾਹਨੇਵਾਲ ਦੇ ਲੋਕਾਂ ਨੇ ਪੌਣੇ ਤਿੰਨ ਲੱਖ ਵੋਟ ਹੈ ਜਿਨ੍ਹਾਂ ਨੇ ਮੈਨੂੰ ਚੁਣਿਆ। ਉਸ ਤੋਂ ਬਾਅਦ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਵਫਾਦਾਰੀ ਤੇ ਇਮਾਨਦਾਰੀ, ਲੋਕਾਂ ਪ੍ਰਤੀ ਸੇਵਾ ਦੇਖਦੇ ਹੋਏ ਮੈਨੂੰ ਪੂਰੇ ਤਿੰਨ ਕਰੋੜ ਪੰਜਾਬ ਦੇ ਲੋਕਾਂ ਦਾ ਮੈਨੂੰ ਮੰਤਰੀ ਬਣਾਇਆ। ਉਹ ਤਿੰਨ ਅਹਿਮ ਮਹਿਕਮੇ ਮੇਰੇ ਕੋਲ ਪੰਜਾਬ ਦੇ ਹੋਣ ਤੇ ਪੰਜਾਬ ਦੇ ਬੀਜੇਪੀ ਦੇ ਸਟੇਟ ਦੇ ਪ੍ਰਧਾਨ ਕਹਿ ਰਹੇ ਹੋਣ ਕਿ ਮੈਂ ਤੇ ਜਾਣਦਾ ਹੀ ਮੁੰਡੀਆਂ ਕੌਣ, ਮੈਨੂੰ ਤੇ ਪਤਾ ਹੀ ਨਹੀਂ ਉਹਨਾਂ ਕੋਲ ਕਿਹੜਾ ਡਿਪਾਰਟਮੈਂਟ। ਜੇ ਉਹਨਾਂ ਨੂੰ ਪੰਜਾਬ ਸਰਕਾਰ ਚਲਾਉਂਦੇ ਹੋਏ ਨੁਮਾਇੰਦਿਆਂ ਦਾ ਹੀ ਨਹੀਂ ਪਤਾ, ਜੇ ਉਹਨਾਂ ਨੂੰ ਇੰਨੀ ਉਹ ਨਫ਼ਰਤ ਕਰਦੇ ਆ ਤੇ ਪੰਜਾਬ ਦੇ ਲੋਕਾਂ ਨੂੰ ਕੀ ਪਿਆਰ ਕਰਦੇ ਹੋਣ, ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕੀ ਪਿਆਰ ਕਰਦੇ ਹੋਣਗੇ? ਕਿਉਂਕਿ ਮੈਂ ਪੰਜਾਬ ਦੇ ਮਜ਼ਦੂਰ ਭਰਾਵਾਂ ਲਈ, ਪੰਜਾਬ ਦੇ ਕਿਸਾਨਾਂ ਲਈ ਜਿਹੜੀ ਮੰਗ ਕੀਤੀ ਸੀ ਇੱਕ ਪੰਜਾਬ ਦਾ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਪਹਿਲੇ ਦਿਨ ਤੋਂ ਹੀ ਪੰਜ ਹਫ਼ਤੇ ਦੇ ਕਰੀਬ ਹੋ ਗਏ ਅਸੀਂ ਸਾਰੇ ਪੂਰੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ ਹੜ੍ਹ ਪੀੜਤ ਪਰਿਵਾਰਾਂ ਨਾਲ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜੇ ਸੀ, ਖੜੇ ਹਾਂ, ਖੜੇ ਰਵਾਂਗੇ। ਉਹਨਾਂ ਦੇ ਲਈ ਮੰਗ ਕੀਤੀ ਕਿ ਬਹੁਤ ਸਾਰਾ ਨੁਕਸਾਨ ਪੰਜਾਬ ਦੇ ਕਿਸਾਨ ਭਰਾਵਾਂ ਦਾ ਹੋ ਗਿਆ। ਇੱਕ ਫਸਲ ਨਹੀਂ, ਝੋਨੇ ਦੀ ਫਸਲ ਨਹੀਂ ਰੁੜ ਗਈ ਇਕੱਲੀ, ਆਉਣ ਵਾਲੀ ਹਾੜ੍ਹੀ ਦੀ ਫਸਲ ਵੀ ਜਿਹੜੀ ਆ ਉਹ ਕਿਵੇਂ ਬੀਜਣਗੇ, ਕਿਉਂਕਿ ਖੇਤਾਂ ਦੇ ਵਿੱਚ ਮਲਬਾ ਚੜ ਗਿਆ, ਮਿੱਟੀ ਚੜ ਗਈ, ਰੇਤਾ ਚੜ ਗਈ। ਉਹਨੂੰ ਖੇਤ ਨੂੰ ਤਿਆਰ ਕਰਨ ਵਾਸਤੇ, ਕਣਕ ਬੀਜਣ ਵਾਸਤੇ ਬਹੁਤ ਸਮਾਂ ਲੱਗਦਾ ਉਹਨੂੰ ਖੇਤੀ ਨੂੰ ਦੁਬਾਰਾ ਤਿਆਰ ਕਰਨ ਨੂੰ। ਕਈਆਂ ਦੇ ਖੇਤ ਰੁੜ ਗਏ, ਪੰਜ ਪੰਜ ਫੁੱਟ, ਸੱਤ ਸੱਤ ਫੁੱਟ ਟੋਏ ਪੈ ਗਏ। ਸੋ ਜ਼ਮੀਨ ਨੂੰ ਤਿਆਰ ਕਰਨ ਲਈ ਕਿਸਾਨ ਭਰਾਵਾਂ ਦੀਆਂ, ਕਿਉਂਕਿ ਕਿਸਾਨ ਭਰਾ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਪੰਜਾਬ ਹੈ। ਸੋ ਅੱਜ ਜੇ ਪੰਜਾਬੀਆਂ ਲਈ, ਗਰੀਬ ਪਰਿਵਾਰਾਂ ਲਈ ਜੇ ਮੈਂ ਮੋਦੀ ਸਾਹਿਬ ਤੋਂ ਮੰਗ ਕੀਤੀ ਤਾਂ ਉਹਦਾ ਮੋਦੀ ਸਾਹਿਬ ਨੂੰ ਤੇ ਗੁੱਸਾ ਆਇਆ ਹੀ ਆਇਆ, ਪਰ ਨਾਲ ਦੀ ਨਾਲ ਬੀਜੇਪੀ ਦੇ ਪ੍ਰਧਾਨ sunil jakhar ਜੀ ਨੂੰ ਦੁੱਖ ਲੱਗਾ ਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਲਈ ਕਿਉਂ ਮੰਗ ਕੀਤੀ, ਕਿਉਂ ਗੱਲ ਕੀਤੀ। ਸੋ ਇਹਨਾਂ ਦੇ ਮੋਦੀ ਜੀ ਤੋਂ ਬਾਅਦ, sunil jakhar ਤੋਂ ਬਾਅਦ ਦੂਜੇ ਨੇਤਾਵਾਂ ਨੂੰ ਵੀ ਦੁੱਖ ਲੱਗ ਰਿਹਾ, ਕਿਉਂਕਿ ਇਹ ਕਹਿ ਰਹੇ ਕਿ ਤੁਸੀਂ ਆਪਣੀ ਪ੍ਰਪੋਜ਼ਲ ਭੇਜਣੀ ਸੀ। ਅਸੀਂ ਪਹਿਲਾਂ ਹੀ ਵੀਹ ਹਜ਼ਾਰ ਕਰੋੜ ਰਿਲੀਫ ਫੰਡ ਦੀ ਪ੍ਰਪੋਜ਼ਲ ਪ੍ਰਧਾਨ ਮੰਤਰੀ ਜੀ ਨੂੰ ਭੇਜ ਚੁੱਕੇ ਹਾਂ ਕਿ ਪੰਜਾਬ ਦਾ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਇਆ ਤੇ ਜੇ ਤੁਸੀਂ ਪੰਜਾਬ ਆ ਹੀ ਰਹੇ ਹੋ, ਚਲੋ ਦੇਰ ਬਾਅਦ ਆ ਰਹੇ ਹੋ, ਤੁਹਾਨੂੰ ਤੁਹਾਡਾ ਧੰਨਵਾਦ, ਪਰ ਸਾਡੇ ਪੰਜਾਬ ਜੇ ਤੁਸੀਂ ਆ ਰਹੇ ਹੋ ਤਾਂ ਸਾਨੂੰ ਵੀਹ ਹਜ਼ਾਰ ਕਰੋੜ ਦਾ ਜਿਹੜਾ ਪੰਜਾਬੀਆਂ ਲਈ ਰਿਲੀਫ ਫੰਡ ਦੇ ਕੇ ਜਾਇਓ, ਤਾਂ ਜੋ ਜਿਹੜਾ ਪਰਿਵਾਰਾਂ ਦੇ ਵਿੱਚੋਂ ਮੈਂਬਰ ਚਲੇ ਗਏ, ਜਾਨਾਂ ਚਲੀਆਂ ਗਈਆਂ, ਜਿਨ੍ਹਾਂ ਦੀ ਫਸਲ ਬਰਬਾਦ ਹੋ ਗਈ, ਬਹੁਤ ਸਾਰੇ ਪਰਿਵਾਰਾਂ ਦੇ ਘਰ ਢਹਿ ਗਏ, ਬਹੁਤ ਸਾਰੇ ਪਰਿਵਾਰਾਂ ਦੇ ਡੰਗਰ ਮਰੇ ਗਏ। ਸੋ ਇਹ ਬੇਨਤੀਆਂ ਲਈ ਕਿ ਜੇ ਤੁਸੀਂ ਵੀਹ ਹਜ਼ਾਰ ਕਰੋੜ ਦਾ ਰਿਲੀਫ ਫੰਡ ਦੇਵੋਗੇ ਤੇ ਤਾਂ ਹੀ ਜਿਹੜਾ ਪੰਜਾਬ ਦੇ ਪੀੜਤ ਪਰਿਵਾਰਾਂ ਦੀ, ਇਸ ਕਿਸਾਨ ਭਰਾਵਾਂ ਦੀ, ਮਜ਼ਦੂਰ ਭਰਾਵਾਂ ਦੇ ਲਈ ਅਸੀਂ ਵੱਧ ਤੋਂ ਵੱਧ ਜਿਹੜਾ ਇਹਨਾਂ ਦਾ, ਕਿਉਂਕਿ ਬਰਾਬਰ ਪਹਿਲੇ ਵਾਲੇ ਸਥਾਨ ਤੇ ਨਹੀਂ ਲਿਆ ਸਕਦੇ, ਪਰ ਇਹਨਾਂ ਨੂੰ ਕੁਛ ਨਾ ਕੁਛ ਹੌਸਲਾ ਹੋ ਜਾਊਗਾ, ਇਹਨਾਂ ਨੂੰ ਦੁਬਾਰਾ ਖੇਤੀ ਕਰਨ ਯੋਗ ਹੋ ਜਾਣਗੇ, ਦੁਬਾਰਾ ਰੋਟੀ ਖਾਣ ਯੋਗ ਹੋ ਜਾਣਗੇ। ਪਰ ਜੇ ਮੈਂ ਮੰਗ ਕੀਤੀ ਆ ਤੇ ਇਹਨਾਂ ਨੂੰ ਬਹੁਤ ਦੁੱਖ ਲੱਗਾ, ਪਹਿਲੇ ਪ੍ਰਧਾਨ ਮੰਤਰੀ ਨੂੰ ਦੁੱਖ ਲੱਗਾ, ਉਸ ਤੋਂ ਬਾਅਦ sunil jakhar ਜੀ ਨੂੰ। ਸੋ ਮੈਂ ਜਿਹੜੇ ਜਾਖੜ ਸਾਹਿਬ ਨੇ ਮੇਰੇ ਬਾਰੇ ਸ਼ਬਦ ਬੋਲੇ ਆ, ਇਸ ਤੋਂ ਸਾਫ਼ ਕਲੀਅਰ ਹੁੰਦਾ ਕਿ ਇਹਨਾਂ ਨੂੰ ਆਮ ਲੋਕਾਂ ਚੋਂ, ਆਮ ਘਰਾਂ ਚੋਂ ਆਏ ਹੋਏ ਜਿਹੜੇ ਸੇਵਾਦਾਰ ਬਣ ਕੇ ਪੰਜਾਬ ਦੀ ਸੇਵਾ ਕਰ, ਇਹਨਾਂ ਨੂੰ ਨਹੀਂ ਪਸੰਦ ਆ ਰਹੇ। ਸੋ ਆਮ ਪੰਜਾਬ ਨੂੰ ਇਹਨਾਂ ਨਾਲ ਪਿਆਰ ਨਹੀਂ ਹੈ, ਨਫ਼ਰਤ ਹੈ ਇਹਨਾਂ ਨੂੰ। ਤੇ ਸੱਜੇ ਖੱਬੇ ਆਪਣੇ ਬੀਜੇਪੀ ਦੇ ਲੀਡਰ ਸਾਹਿਬਾਨ ਜਿਹੜੇ ਇਹਨਾਂ ਦੇ ਆਕਾ ਬਣੇ ਹੋਏ ਨੇ, ਉਹੀ ਦਿਖਦੇ ਆ, ਇਹ ਪੰਜਾਬ ਦੇ ਲੋਕਾਂ ਲਈ ਕੀ ਮੰਗ ਕਰਨਗੇ। ਸੋ ਮੈਂ ਹੀ ਅੱਜ ਤੁਹਾਡੇ ਸਾਹਮਣੇ ਇਹ ਗੱਲ ਰੱਖਣੀ ਸੀ ਪੰਜਾਬ ਦੇ ਲੋਕਾਂ ਦੇ ਲਈ ਕਿ ਅਸੀਂ ਹਮੇਸ਼ਾ ਹੀ ਤੁਹਾਡੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਹਾਂ, ਪਰ ਜਾਖੜ ਸਾਹਿਬ ਸਾਨੂੰ ਨਿਮਾਣਿਆਂ ਨੂੰ, ਸਾਨੂੰ ਸੇਵਾਦਾਰਾਂ ਨੂੰ ਇਹ ਨਹੀਂ ਜਾਣਦੇ। ਕਹਿੰਦੇ ਮੈਂ ਤੇ ਜਾਣਦਾ ਹੀ ਨਹੀਂ ਮੁੰਡੀਆਂ ਕੌਣ ਹੈ, ਕਿਹੜਾ ਮੰਤਰੀ ਹੈ ਇਹਦੇ ਕੋਲ। ਬਹੁਤ ਘਟੀਆ ਸ਼ਬਦਾਵਲੀ ਬੋਲੀ ਹੈ। ਸੋ ਬਹੁਤ ਸਤਿਕਾਰ ਕਰਦੇ ਸੀ, ਬਹੁਤ ਸਤਿਕਾਰਯੋਗ ਸੀ, ਪਰ ਇੰਨੀ ਘਟੀਆ ਬੋਲੀ ਬੋਲਣਗੇ ਇਹ ਇਹਨਾਂ ਨੂੰ ਸ਼ੋਭਾ ਨਹੀਂ ਦਿੰਦਾ।
मुंडिया साहब, मेरे दो सवाल हैं। एक मिनट जी, दो सवाल है मेरे मुंडिया साहब। सबसे पहला कि आपने जो रिलीफ पैकेज मांगा है सेंटर से, आपने बीस हजार करोड़ का मांगा है, पर जो पंजाब सरकार ने प्रेजेंटेशन दी है उसमें उसमें आपने सिर्फ तेरह हजार आठ सौ करोड़ का बोला है कि हमें नुकसान हुआ।
ਨਹੀਂ, ਉਸ ਟਾਈਮ
एक एक सेकंड, एक सेकंड, एक ये सवाल है भी ये गैप क्यों हैगा छह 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 हजार करोड़ का। दूसरा मेरा सवाल है जी, डिजास्टर मैनेजमेंट फंड आपके पास कितना पड़ा है? आपके पास पीएम बोल के गए हैं बारह हजार करोड़ है। जो आपके मंत्री हैं मिस्टर बरिंदर गोयल, उन्होंने उस दिन बोला तेरह हजार करोड़ है। कल चीमा साहब बोल के गए कि पैसा है ही नहीं। सो what is, आप रेवेन्यू मिनिस्टर हैं, बताएं कि पैसा है कितना?
ਦੇਖੋ ਦੇਖੋ
ਪਰ ਇਹ ਵੀ ਗੱਲ ਆਈ ਹੈ ਕਿ ਪੈਸਾ ਇਹ ਕਿਤੇ ਖਰਚ ਲਿੱਤਾ ਗਿਆ ਹੈਗਾ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਜਿਹੜਾ ਐਸ ਡੀ ਆਰ ਐਫ ਦਾ ਪੈਸਾ ਤੁਸੀਂ ਗੱਲ ਕਰ ਰਹੇ ਹੋ, ਇਹ ਸਟੇਟ ਦਾ ਪੈਸਾ, ਇਹਦੇ ਬਾਰੇ ਆਪਾਂ ਸਟੇਟ ਦੇ ਵਿੱਚ ਲਾਉਣਾ, ਕਿੱਦਾਂ ਲਾਉਣਾ, ਉਹਦੇ ਬਾਰੇ ਬਾਅਦ ਚ ਗੱਲ ਕਰ ਰਹੇ ਨੇ। ਪਰ ਅੱਜ ਜਿਹੜੀ ਗੱਲ ਕੀਤੀ ਹੈ ਨਾ, ਅੱਜ ਜਿਹੜੀ ਮੰਗ ਕੀਤੀ ਹੈ, ਕੇਂਦਰ ਕੀ ਦੇ ਕੇ ਜਾ ਰਿਹਾ? ਇੰਨੇ ਹਜ਼ਾਰਾਂ ਕਰੋੜ ਦੇ ਨੁਕਸਾਨ ਦੇ ਬਦਲੇ ਕੇਂਦਰ ਬਾਰਾਂ ਹਜ਼ਾਰ ਐਸ ਡੀ ਆਰ ਐਫ ਦਾ ਪੈਸਾ ਹੈ, ਉਹ ਸਟੇਟ ਦਾ ਰਿਲੀਫ ਫੰਡ ਜਿਹੜਾ ਜਿਹੜਾ ਉਹ ਡਿਸਾਸਟਰ ਦਾ ਪੈਸਾ ਹੈ, ਜਿਹਦੇ ਵਿੱਚ ਵੀ ਬਹੁਤ ਸਾਰੀਆਂ ਇਹਨਾਂ ਨੇ ਹੱਥ ਬੰਨੇ ਹੋਏ ਆ ਕਿ ਇਹਨੂੰ ਇਸ ਤਰ੍ਹਾਂ ਯੂਜ਼ ਕਰਨਾ।
नहीं, केंद्र तो कह रहा है कि आपके पास बारह हजार करोड़ है,
ਉਹ ਤੇ ਅਸੀਂ ਕੰਟੀਨਿਊ ਕਰ ਹੀ ਰਹੇ ਹਾਂ। ਬਾਰਾਂ ਹਜ਼ਾਰ ਕਰੋੜ ਹੈਗਾ, ਮੈਂ ਨਹੀਂ ਕਹਿੰਦਾ ਨਹੀਂ ਹੈਗਾ, ਉਹ ਅਸੀਂ ਕਰਾਂਗੇ।
आपने दिया तो सिर्फ इकहत्तर करोड़ है अभी तक।
ਫਿਰ ਉਹ ਜਿਹੜਾ ਜਿਹੜਾ ਹੁਣ ਹਜ਼ਾਰਾਂ ਕਰੋੜ ਦਾ ਨੁਕਸਾਨ ਹੋ ਰਿਹਾ, ਉਹਦੇ ਲਈ ਕੇਂਦਰ ਸਰਕਾਰ ਉਹ ਹੁਣ ਥੋੜ੍ਹੀ ਦੇ ਕੇ ਗਏ ਨੇ ਬਾਰਾਂ ਹਜ਼ਾਰ
ਨਹੀਂ, ਪਰ ਗਵਰਨਰ ਸਾਹਿਬ ਨੇ,
पहले बारह हजार करोड़ रुपया यूटिलाइज कर लेंगे, उसके बाद।
ਬਾਰਾਂ ਹਜ਼ਾਰ ਯੂਟਿਲਾਈਜ਼ ਕਿੱਦਾਂ, ਉਹਦੇ ਲਈ ਉਹਦੇ ਲਈ
ਅਹ ਹਰਦੀਪ ਜੀ, ਮੁੰਡੇ ਸਾਹਿਬ, ਇੱਕ ਮਿੰਟ, ਗਵਰਨਰ ਸਾਹਿਬ ਨੇ ਗੱਲ ਕਹੀ ਹੈ ਕਿ ਜਿਹੜਾ ਸੋਲਾਂ ਸੌ ਕਰੋੜ ਆਇਆ ਹੈਗਾ, ਉਹ ਟੋਕਨ ਮਨੀ ਹੈ, ਹਾਲੇ ਤਾਂ ਹੋਰ ਪੈਸਾ ਆਣਾ ਹੈਗਾ ਜਿੱਦਾਂ
ये इनिशियल है।
ਮੈਂ ਕਿਹਾ ਜੀ ਤੁਸੀਂ ਵੀ ਇੱਥੇ ਹੀ ਆ, ਅਸੀਂ ਵੀ ਇੱਥੇ ਹੀ ਆ।
ਸਰਕਾਰ ਕਹੇਗੀ।
ਬਹੁਤ ਕੁਛ ਕਹਿੰਦੇ ਨੇ, ਫਿਰ ਜੇ ਲੋੜ ਤੇ ਹੁਣ ਪੰਜਾਬੀਆਂ ਨੇ ਫਸਲਾਂ ਲਈ ਖੇਤ ਹੁਣ ਤਿਆਰ ਕਰਨੇ ਨੇ, ਉਹਨਾਂ ਨੇ ਆਪਣੀਆਂ ਸੱਤ ਹੇਠਾਂ ਹੁਣ ਜਾਣਾ, ਘਰ ਹੁਣ ਢਏ ਹੋਏ ਨੇ, ਉਹਨਾਂ ਦੇ ਪਰਿਵਾਰਾਂ ਦੇ ਪਰਿਵਾਰ ਜਿਹੜੇ ਘਰ ਛੱਡ ਕੇ ਘਰਾਂ ਤੋਂ ਬੇਘਰ ਹੋਏ, ਉਹਨਾਂ ਨੂੰ ਘਰ ਅੱਜ ਲੋੜ ਹੈ ਕਿ ਜਾਂ ਮੋਦੀ ਸਾਹਿਬ ਦੇ ਦੁਆਰਾ ਟੋਕਨ ਮਨੀ ਤੋਂ ਲੈ ਕੇ ਫਿਰ ਉਹ ਇੰਤਜ਼ਾਰ ਕਰਾਂਗੇ ਵੀ ਕਦੋਂ।
ਮੁੰਡੀਆਂ ਸਾਹਿਬ, ਮੁੰਡੀਆਂ
ਮੁੰਡੀਆਂ
तो
ਮੰਤਰੀ ਸਾਹਿਬ,
ਸਾਹਿਬ,
पैसा
ਸਾਹਿਬ, ਤੁਸੀਂ ਤੁਸੀਂ
ਬਾਰਾਂ
जो है क्यों नहीं खर्च कर रहे हैं
ਕਹਿ ਰਹੇ ਹੋ।
ਤੁਸੀਂ ਕਿੰਨਾ ਪੈਸਾ ਰਿਲੀਜ਼ ਕੀਤਾ ਹੁਣ
आप?
ਅਸੀਂ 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 ਦੇਖੋ ਜੀ, ਅਸੀਂ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਦੀ ਫਸਲਾਂ ਦੀ ਗੱਲ ਕਰੀਏ ਕਿਸਾਨ ਭਰਾਵਾਂ ਦੀ, ਅਸੀਂ ਪਹਿਲਾਂ ਇਹਨਾਂ ਨੂੰ ਦਿੰਦੇ ਸੀ ਪੰਦਰਾਂ ਹਜ਼ਾਰ ਪਰ ਏਕੜ।
ਤੱਕ? ਤੁਸੀਂ ਪੈਸਾ ਕਿੰਨਾ ਨਹੀਂ, ਟੋਟਲ ਕਿੰਨਾ
नहीं नहीं,
ਸੁਣੋ ਸੁਣੋ,
ਕੀਤਾ ਹੈ?
आप पैसा बताएं कितना है मुंडिया साहब, ये तो हमें पता है,
ਹੁਣ ਅਸੀਂ ਹੁਣ ਵੀਹ ਹਜ਼ਾਰ ਪਰ ਏਕੜ ਦਾ ਮੁਆਵਜ਼ਾ ਇਹਨਾਂ ਨੂੰ ਦੇਣਾ ਸ਼ੁਰੂਆਤ ਕਰਨੀ ਹੈ।
ये तो हमें पता है जी, आप पैसा
ਦੇਖੋ, ਬਾਰਾਂ
ਪੈਸਾ ਹੈ
बताएं कि आपने
ਹਜ਼ਾਰ ਕਰੋੜ
ਕਹਾਂ?
ਬਾਰਾਂ ਹਜ਼ਾਰ ਰੁਪਇਆ ਜਿਹੜਾ ਬਾਰਾਂ ਹਜ਼ਾਰ ਮੈਂ ਕਹਿ ਰਿਹਾ ਇਹਦੇ ਬਾਰੇ,
कितना दिया है।
ਨਹੀਂ ਨਹੀਂ ਸਰ, ਹੁਣ ਤੱਕ ਕਿੰਨਾ?
ਇਹ ਸਟੇਟ ਦਾ ਪੈਸਾ, ਇਹਦੇ ਲਈ ਬਾਅਦ 'ਚ ਗੱਲ ਹੋ ਜਾਏਗੀ। ਅਸੀਂ ਲੋਕਾਂ ਨੂੰ ਹੀ ਦੇਣਾ।
ਤਾਂ ਮੇਨ ਚੀਜ਼ ਤਾਂ ਉਹੀ ਹੈਗੀ ਹੈ ਨਾ,
नहीं नहीं जी, लोग नहीं
ਮੁੰਡੀਆਂ ਸਾਹਿਬ,
ਇਹ ਤੇ ਇਹ ਤੇ ਇਹ ਕਹਿ ਰਹੇ ਨੇ, ਇਹ ਤੇ ਸਿਰਫ ਇਹਨਾਂ ਨੂੰ ਇਸ ਚੀਜ਼ ਦਾ ਦੁੱਖ ਲੱਗ ਰਿਹਾ ਹੈ ਕਿ ਇਹ ਸਾਹਮਣੇ ਸਾਡਾ ਸੋਲਾਂ ਸੌ ਕਰੋੜ ਸੋਲਾਂ ਸੌ ਕਰੋੜ ਨੂੰ ਕਿਉਂ ਕਹਿ ਰਹੇ ਨੇ। ਹੁਣ ਦਿੱਤਾ ਹੀ ਸੋਲਾਂ ਸੌ ਕਰੋੜ ਤੇ ਅਸੀਂ ਉਹੀ ਗੱਲ
ਮੁੰਡੀਆਂ ਸਾਹਿਬ,
ਮੁੰਡੀਆਂ ਸਾਹਿਬ, ਇੱਕ ਤੁਸੀਂ ਕਹਿ ਰਹੇ ਹੋ ਬਾਰਾਂ, ਇੱਕ ਮਿੰਟ, ਇੱਕ ਮਿੰਟ, ਤੁਸੀਂ ਕਹਿ ਰਹੇ ਹੋ ਬਾਰਾਂ ਹਜ਼ਾਰ ਕਰੋੜ ਹੈਗਾ, ਕੱਲ ਹਰਪਾਲ ਸਿੰਘ ਚੀਮਾ ਸਾਹਿਬ ਕਹਿ ਕੇ ਅਸੀਂ ਹੈ ਨਹੀਂ।
ਡਿਜ਼ਾਸਟਰ ਆਇਆ, ਤੁਸੀਂ ਡਿਜ਼ਾਸਟਰ ਵਾਸਤੇ ਪੈਸਾ ਮੰਗ ਰਹੇ ਹੋ ਨਾ।
हजार करोड़ आपकी किटी में कब आया और इसका क्या?
ਮੈਂ ਜਿਹੜੀ ਗੱਲ ਪੰਜਾਬ ਦਾ ਜਿਹੜਾ
ਇੱਕ ਕੁਐਸਚਨ ਸਪਸ਼ਟ ਹੈ, ਉਹ ਕਹਿੰਦੇ ਕਿ ਬਾਰਾਂ ਹਜ਼ਾਰ ਕਰੋੜ ਤੁਹਾਡੇ ਕੋਲ ਪਹਿਲਾਂ ਪਿਆ, ਸੋਲਾਂ ਸੌ ਕਰੋੜ ਸਿੱਟ ਗਏ, ਤੇਰਾਂ ਹਜ਼ਾਰ ਛੇ ਸੌ ਕਰੋੜ ਹੋ ਗਿਆ। ਔਰ ਤੁਸੀਂ
ਨਹੀਂ, ਫਿਰ ਇੱਕ ਪਾਸੇ ਇੱਕ ਪਾਸੇ ਦੇ ਇੱਕ ਪਾਸੇ ਦੇ ਕਹਿ ਰਹੇ ਨੇ ਕਿ ਅਸੀਂ ਟੋਕਨ ਮਨੀ ਦਿੱਤੀ ਹੈ।
ਤੇ ਉਹ ਕਹਿੰਦੇ ਵੀ ਤੇਰਾਂ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਰੁਪਏ ਦਾ ਤੁਸੀਂ ਖਰਚਾ ਬਣਾਇਆ ਕਿ ਇੰਨਾ ਕੁ ਨੁਕਸਾਨ ਸਾਡਾ ਹੋਇਆ, ਤੁਹਾਡੇ ਕੋਲ ਤਾਂ ਫਿਰ ਵੀ ਫालतू ਪੈਸਾ ਕਹਿੰਦੇ ਜੀ।
ਤੇਰਾਂ ਹਜ਼ਾਰ ਜਿਹੜਾ ਖਰਚਾ ਬਣਾਇਆ ਨਹੀਂ, ਤੇਰਾਂ ਹਜ਼ਾਰ ਦਾ ਉਹਨਾਂ ਦੱਸਿਆ ਕਿ ਅੱਜ ਤੱਕ ਇੰਨਾ ਹੋ ਗਿਆ, ਅਜੇ ਹੋ ਰਿਹਾ ਨੁਕਸਾਨ, ਅਜੇ ਲੋਕਾਂ ਦੇ ਘਰ ਖੜੇ ਨੇ, ਅਜੇ ਪਾਣੀ ਦੇ ਵਿੱਚ ਖੜੇ ਨੇ, ਉਹ
ਮੁੰਡੀਆਂ ਸਾਹਿਬ, ਮੁੰਡੀਆਂ ਸਾਹਿਬ, ਆਪਕੇ ਪਾਸ ਤੁਸੀਂ ਡਿਜ਼ਾਸਟਰ ਵਾਸਤੇ ਪੈਸਾ ਮੰਗ ਰਹੇ ਹੋ, ਪੰਜਾਬ ਵਿੱਚ ਡਿਜ਼ਾਸਟਰ ਆਇਆ ਹੋਇਆ ਹੈ, ਤੁਸੀਂ ਬਾਰਾਂ ਹਜ਼ਾਰ ਕਰੋੜ ਤਾਂ ਖਰਚ ਨਹੀਂ ਰਹੇ, ਸੈਂਟਰ ਨੂੰ ਕਹਿੰਦੇ ਪਹਿਲੇ ਹੋਰ ਭੇਜ ਦਿਓ।
ਡਿਸਾਸਟਰ ਵਾਸਤੇ ਸੁਣੋ, ਡਿਸਾਸਟਰ ਦੇ ਫੰਡ ਵਾਸਤੇ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਨੂੰ ਲੈਟਰ ਲਿਖੀ ਕਿ ਇਹਦੇ ਨੋਰਮਸ ਚੇਂਜ ਕਰਨ ਵਾਸਤੇ ਸਾਨੂੰ ਸਾਨੂੰ ਨੋਰਮਸ ਚੇਂਜ ਕਰਨਾ, ਉਹਦੀ ਹਦਾਇਤਾਂ ਨਹੀਂ ਹੈਗੀ ਨਾ, ਹਦਾਇਤਾਂ
ਸਰ, ਪੈਸਾ ਤਾਂ ਤੁਹਾਡੇ ਕੋਲ ਪਿਆ ਹੈ।
ਹਦਾਇਤਾਂ ਸਰ ਨੋਟੀਫਾਈ ਕਰਤਾ ਡਿਜ਼ਾਸਟਰ ਨੋਟੀਫਾਈ
ਉਹਦੇ ਉਹਦੇ ਵਿੱਚ ਉਹਦੇ ਸੁਣੋ, ਉਹਦੇ ਲਈ ਸੁਣੋ, ਉਹਦੇ ਲਈ ਸੁਣੋ, ਤੁਸੀਂ ਸੁਣੋ ਤੁਸੀਂ ਉਹਦੇ ਲਈ ਉਹਦੇ ਲਈ ਇਹ ਕਹਿ ਰਿਹਾ ਆਪ ਪੰਜਾਬ ਦੇ ਵਿੱਚ ਆਫਤ ਆਈ ਹੋਈ, ਤੁਸੀਂ ਮੰਨਦੇ ਹੋ ਨਾ ਆਫਤ ਆਈ ਇਸ ਟਾਈਮ, ਤੇ ਕੀ ਕਿਸਾਨ ਭਰਾਵਾਂ ਦੀ ਚਾਰ ਸਾਢੇ ਚਾਰ ਲੱਖ ਦੀ ਜਿਹੜੀ ਹੈ ਫਸਲ ਬਰਬਾਦ ਹੋ ਗਈ, ਉਲਟੇ ਉਹਨਾਂ ਦੇ ਖੇਤ ਖਰਾਬ ਹੋ ਗਏ।
ਚਾਰਜ ਲਗਾ ਰਹੇ
ਇਹ ਕਹਿ ਰਹੇ ਨੇ ਕਿ ਜਿਹੜਾ ਡਿਸਾਸਟਰ ਫੰਡ ਇਹ ਦਿੰਦੇ ਆ ਕੇਂਦਰ, ਇਹ ਕਹਿੰਦੇ ਆ ਜੀ ਉਹ 'ਚ ਪੈਂਹਠ ਸੌ ਰੁਪਇਆ ਦਿਓ, ਪੈਂਹਠ ਸੌ ਰੁਪਏ ਨਾਲ ਉਹਦੀ- ਉਹਦਾ ਘਰ ਚੱਲ ਜੂਗਾ ਇੱਕ ਸਾਲ ਦਾ? ਪੈਂਹਠ ਸੌ ਰੁਪਇਆ ਪਰ ਏਕੜ।
sixty-eight hundred है।
sixty-eight
sixty-five hundred, you as deputy minister, you should know the figure, sir.
madam madam ਨਹੀਂ ਨਹੀਂ ਫਿਗਰ ਯਾਦ ਹੈ, ਮੈਂ ਕਹਿ ਰਿਹਾ ਵੀ ਅਠਾਹਠ ਸੌ ਮੋਟਾ ਮੋਟਾ ਦੱਸਿਆ, ਪੈਂਹਠ ਸੌ ਅਠਾਹਠ ਸੌ ਰੁਪਇਆ ਦੇ ਰਿਹਾ ਤੇ ਅਸੀਂ ਅਸੀਂ ਪਹਿਲਾਂ ਪੰਦਰਾਂ ਹਜ਼ਾਰ ਦਿੱਤਾ, ਹੁਣ ਅਸੀਂ ਵੀਹ ਹਜ਼ਾਰ ਅਨਾਉਂਸ ਕੀਤਾ, ਤਾਂ ਵੀਹ ਹਜ਼ਾਰ ਅਨਾਉਂਸ ਨਹੀਂ, ਹੁਣ ਵੀਹ
हमारा तो सीधा सीधा सवाल है कि आपके पास कितना पैसा पड़ा है?
ਮੈਡਮ ਜੀ, ਉਹ ਸਟੇਟ ਦਾ
क्या ऑपोजिशन जो चार्ज लगा रही है, वो कह रहे हैं कि ये पैसा आपने डाइवर्ट किया है, क्या आपने डाइवर्ट किया है?
फिर ਉਹ ਜਾ ਰਿਹਾ ਜੀ, ਜਾਣਾ ਹੁਣ ਸ਼ੁਰੂ ਕਰਨਾ ਮੁੱਖ ਮੰਤਰੀ ਸਾਹਿਬ
ਕਿੰਨਾ ਜਾਰੀ ਮੁੰਡੀਆਂ ਸਾਹਿਬ, ਇੱਕ ਗੱਲ ਬਤਾ ਦਿਓ, ਹੁਣ ਤੱਕ ਕਿੰਨਾ ਜਾਰੀ ਕੀਤਾ ਤੁਸੀਂ? ਟੋਟਲ ਪੈਸਾ ਕਿੰਨਾ ਜਾਰੀ ਕੀਤਾ?
ਸਾਡੇ ਕੋਲ ਬਾਰਾਂ ਹਜ਼ਾਰ ਰੁਪਇਆ ਐਨਡੀਆਰਐਫ ਦਾ ਪੈਸਾ ਹੈਗਾ, ਉਹਦੇ ਲਈ ਇਹਨਾਂ ਨੇ ਹੱਥ ਬੰਨੇ ਹੋਏ ਆ ਕਿ ਇਹਦੇ ਲਈ ਇਸ ਤਰ੍ਹਾਂ ਦੇਣਾ, ਅਸੀਂ ਜਿਹੜਾ ਮੰਗ ਰਹੇ ਆ।
ਸਰ, ਤੁਹਾਡੇ ਤੇ ਵਿਪਕਸ਼ ਚਾਰਜ ਲਗਾ ਰਿਹਾ ਕਿ ਬਾਰਾਂ ਹਜ਼ਾਰ ਕਰੋੜ ਰੁਪਇਆ ਤੁਸੀਂ ਖਰਚ ਗਏ, ਸਟੇਟ ਅਦਰ ਖਰਚੇ ਖਰਚ ਗਈ, ਤੇ ਤੁਹਾਡੇ ਤੇ ਪਰਚਾ ਦਰਜ ਕੀਤਾ ਜਾਵੇ।
ਨਹੀਂ, ਅਸੀਂ-
ਤੁਸੀਂ ਇਹ ਦੱਸੋ ਵੀ ਬਾਰਾਂ ਹਜ਼ਾਰ ਕਰੋੜ ਰੁਪਇਆ ਪਿਆ ਹੈ ਤੇ ਪਿਆ ਕਿੱਥੇ ਹੈ ਜੀ?
ਮੈਂ- ਸਾਡੇ ਸਾਡੇ ਨਹੀਂ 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 ਬਾਰਾਂ ਹਜ਼ਾਰ ਜਿਹੜਾ ਸਾਡੇ ਕੋਲ ਪਿਆ, ਸਟੇਟ ਕੋਲ ਪਿਆ।
ਬਾਰਾਂ ਹਜ਼ਾਰ ਹੈ ਕਿ ਤੇਰਾਂ ਹਜ਼ਾਰ ਹੈ, ਇਹ ਵੀ clarify ਕਰੋ।
ਸਰ, ਕਿੱਥੇ ਪਿਆ ਹੈ?
ਸਰਕਾਰ ਕੋਲ ਪਿਆ ਜੀ, ਕਿੱਥੇ ਪਿਆ? ਡਿਪਾਰਟਮੈਂਟ ਕੋਲ ਪਿਆ, ਸਰਕਾਰ ਕੋਲ ਪਿਆ।
आपको पड़ा है, आप उसको
ਮੈਂ ਕਹਿ ਰਿਹਾ ਪਿਆ, ਹੁਣ ਮੈਂ ਕਿੱਥੇ ਦੱਸਾਂ? ਸਰਕਾਰ ਕੋਲ ਪਿਆ ਨਾ। ਮੇਰੀ ਗੱਲ ਸੁਣੋ, ਮੈਂ ਕਹਿ ਰਿਹਾ ਕਿ ਹੁਣ ਇਹ ਕੀ ਦੇ ਕੇ ਗਏ? ਸੋਲਾਂ ਸੌ ਕਰੋੜ ਹਫ਼ਤੇ ਖਤਮ ਹੋ ਜੂਗੀ, ਲੋਕਾਂ ਦੇ ਲੋਕਾਂ ਦੇ ਖੇਤ ਬਣ ਜਾਣਗੇ, ਲੋਕਾਂ ਦੇ ਜਿਹੜੀ ਖੇਤੀ ਤਿਆਰ ਹੋ ਜੂਗੀ, ਲੋਕਾਂ ਦੇ ਘਰ ਬਣ ਜਾਣਗੇ ਸੋਲਾਂ ਸੌ ਕਰੋੜ ਨਾਲ।
ਮੁੰਡੀਆਂ
ਫਿਰ ਇਹਨਾਂ ਨੇ punjabi ਫਿਰ ਇਹਨਾਂ ਨੇ Punjab ਸੁਣੋ, ਫਿਰ ਜੇ ਅਸੀਂ ਪੰਜਾਬ ਦੀ ਮੰਗ ਕੀਤੀ ਹੈ, ਫਿਰ ਇਹਨਾਂ ਨੇ punjabi ਦੀ, ਪੰਜਾਬ ਬੋਲੀ ਦੀ ਵੀ ਇਨਸਲਟ ਕੀਤੀ ਹੈ। ਫਿਰ ਉਹਨੇ ਮੇਰੀ ਇਨਸਲਟ ਕੀਤੀ ਹੈ ਕਿ ਨਹੀਂ, ਆਪਕੋ ਹਿੰਦੀ ਨਹੀਂ ਆਤੀ। ਇਹ ਪ੍ਰਧਾਨ ਮੰਤਰੀ ਸ਼ੋਭਾ ਦਿੰਦੇ ਆ।
ਤੁਹਾਡੇ ਕੋਲ ਬਾਰਾਂ ਹਜ਼ਾਰ ਕਰੋੜ ਪਿਆ ਹੈ, ਪਰ ਹੁਣ ਤੱਕ ਤੁਸੀਂ ਸਿਰਫ ਡੇਢ ਸੌ ਕਰੋੜ ਹੀ ਖਰਚ ਕਰ ਚੁੱਕੇ ਹੋ। ਐਡੇ ਵੱਡੇ
ਇਕਹੱਤਰ ਬੋਲੇ ਚੀਮਾ ਸਾਹਿਬ ਨੇ।
ਇਕਹੱਤਰ, ਐਡੇ ਵੱਡੇ
ਚੀਮਾ ਸਾਹਿਬ ਨੇ ਬੋਲਿਆ, ਮੈਂ ਉਹ ਨਹੀਂ ਕਹਿ ਰਿਹਾ, ਜੋ ਮੈਂ ਬੋਲਿਆ।
ਚੀਮਾ ਸਾਹਿਬ ਨੇ ਕੱਲ ਇਹ ਵੀ ਕਿਹਾ ਕਿ ਪੈਸਾ ਹੈ ਹੀ
ਹੈ ਹੀ ਨਹੀਂ।
ਨਹੀਂ, ਮੈਨੂੰ ਤੇ ਇਹ ਵੀ- ਮੈਂ ਕਿੱਦਾਂ ਕਹਾਂ ਜੀ, ਮੇਰਾ ਡਿਪਾਰਟਮੈਂਟ ਹੈ, ਪੈਸਾ ਹੈ।
ਤੇ ਸਿਰਫ ਇਕਹੱਤਰ ਕਰੋੜ ਕਿਉਂ ਖਰਚ ਹੋਇਆ ਜੀ? ਇਹਦਾ ਜਵਾਬ ਦੇ ਦਿਓ।
तो खबर ये मिलेगी कि भाई एक मंत्री बोल रहा है, दूसरा बोल रहा है ही नहीं है।
मतलब फाइनेंस मिनिस्टर कह रहे सर को पैसा है नहीं, रेवेन्यू मिनिस्टर कह रहे पैसा हैगा।
ਮੇਰੇ ਮੇਰੇ ਪ੍ਰਾਈਵੇਟ ਸੈਕਟਰ ਨੇ ਫਿਗਰ ਦੇ ਦਿੱਤੀ ਪੂਰੀ, ਬਾਰਾਂ ਹਜ਼ਾਰ ਇੱਕ ਸੌ ਅਠਾਈ ਕਰੋੜ ਰੁਪਇਆ।
ਤੇ ਇੱਕ
ਚੀਮਾ ਸਾਹਿਬ, ਫਾਈਨਾਂਸ
ਸਰ, ਇਕਹੱਤਰ ਕਰੋੜ ਖਰਚ ਕੀਤਾ ਸਿਰਫ ਸਰ, ਸਿਰਫ
ਬਾਜੀ, ਮੇਰੀ ਬੇਨਤੀ ਸੁਣੋ। ਅੱਜ ਜਿਹੜਾ ਮੈਂ ਜਿਹੜੇ ਮੁੱਦੇ ਦੇ ਮੇਰੀ ਸੁਣੋ, ਮੇਰੀ ਅੱਜ ਸੁਣੋ,
ਓਏ ਕਰ ਜਾਓ ਯਾਰ, ਤੁਸੀਂ ਆਪਣੀ ਗੱਲਾਂ
ਉਹ ਸੁਣੋ ਜੀ, ਉਹ ਸੁਣੋ ਜੀ।
ਇੱਕ ਇੱਕ
ਅੱਜ ਅੱਜ ਜਿਹੜੀ ਉਹ ਜਿਹੜੀ ਭਰਾਵਾ ਜਿਹੜੀ ਮੇਰੀ ਬੇਨਤੀ, ਮੇਰੀ ਗੱਲ ਸੁਣੋ।
ਸਰ, ਸੁਣ ਲਓ। ਸਰ, ਤੁਸੀਂ ਮੰਤਰੀ ਦੀ ਸਵਾਲ ਨਹੀਂ ਸੁਣ ਰਹੇ। ਇਕਹੱਤਰ ਕਰੋੜ ਰੁਪਇਆ ਖਰਚ ਹੋਇਆ, ਸਿਰਫ ਬਾਰਾਂ ਹਜ਼ਾਰ ਇੱਕ ਸੌ ਕੁਝ ਕਰੋੜ ਤੁਸੀਂ ਦੱਸ ਰਹੇ ਹੋ। ਕੀ ਕਾਰਨ ਹੈ ਕਿ ਅਠਾਈ ਦਿਨਾਂ 'ਚ ਸਿਰਫ ਇਕਹੱਤਰ ਕਰੋੜ ਖਰਚ
ਭਾਜੀ, ਇਕਹੱਤਰ ਹਜ਼ਾਰ ਕਰੋੜ ਰੁਪਈਆ ਅਜੇ ਖਰਚ ਕਿਸ ਚੀਜ਼ ਤੇ ਹੋਇਆ, ਉਹ ਸੁਣ ਤੇ ਲਓ।
ਆਹ ਦੱਸੋ।
ਮੈਂ ਬੋਲ ਮੈਨੂੰ ਬੋਲਣ ਨਹੀਂ। ਇਕਹੱਤਰ ਕਰੋੜ, ਇਕਹੱਤਰ ਇਕਹੱਤਰ ਕਰੋੜ ਰੁਪਈਆ ਦਿੱਤਾ ਸੀਗਾ, ਜਿਹੜਾ ਉਸ ਮੌਕੇ ਉਹਨਾਂ ਨੂੰ ਰਾਸ਼ਨ ਚਾਹੀਦਾ ਸੀ, ਡੰਗਰਾਂ ਲਈ ਚਾਰਾ ਚਾਹੀਦਾ ਸੀ, ਉਹਨਾਂ ਦੀਆਂ ਜਾਨਾਂ ਬਚਾਉਣੀਆਂ ਜ਼ਰੂਰੀ ਸੀਗੀਆਂ। ਉਸ ਟਾਈਮ ਤੇ ਨਾਲ ਦੀ ਨਾਲ ਸਾਢੇ ਪੈਂਤੀ ਕਰੋੜ ਪਹਿਲਾਂ ਭੇਜਿਆ, ਸਾਢੇ ਪੈਂਤੀ ਕਰੋੜ ਬਾਅਦ ਚ ਫਿਰ ਭੇਜਿਆ, ਇਕਹੱਤਰ ਕਰੋੜ ਰੁਪਈਆ ਭੇਜਿਆ। ਪਰ ਜਿਹੜਾ ਹੁਣ ਜਿਹੜਾ ਫੰਡ ਜਿਹੜਾ ਉਹਨਾਂ ਨੂੰ ਜਾਰੀ ਹੋਣਾ, ਉਹਨਾਂ ਨੂੰ ਮੁਆਵਜ਼ਾ ਹੋਣਾ, ਸਪੈਸ਼ਲ ਗਿਰਦਾਵਰੀ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਚਾਰ ਸਾਢੇ ਚਾਰ ਲੱਖ ਫਸਲਾਂ ਰੁੜ ਗਈਆਂ, ਉਹਦੇ ਬਦਲੇ ਦੇਣਾ, ਉਹਨਾਂ ਦੇ ਘਰਾਂ ਦੇ ਬਦਲੇ ਉਹਨਾਂ ਦੇ ਜਿਹੜੇ ਘਰ ਢਹਿ ਗਏ ਉਹ ਘਰ ਬਣਵਾ ਕੇ ਦੇਣੇ ਆ, ਜਿਹੜੇ ਜਿਹੜੀਆਂ ਉਹਨਾਂ ਦੇ ਜਾਨਾਂ ਚਲੀਆਂ ਗਈਆਂ ਉਹਦੇ ਬਦਲੇ ਦੇਣਾ, ਜਿਹੜੇ ਉਹਨਾਂ ਦੇ ਡੰਗਰ ਮਾਰੇ ਗਏ ਉਹਨਾਂ ਬਦਲੇ ਦੇਣਾ, ਤੇ ਨਾਲ ਦੀ ਨਾਲ ਉਹਨਾਂ ਦੀ ਜਾਨ ਬਚਾਉਣੀ, ਡੰਗਰਾਂ ਦਾ ਇਲਾਜ ਕਰਾਉਣਾ, ਸਾਰਾ ਕੁਝ ਕਰਨਾ। ਪਰ ਮੈਂ ਤੇ ਅੱਜ ਦੀ ਜਿਹੜੀ ਪੀਸੀ ਹੈ, ਇਹ ਤਾਂ ਰੱਖੀ ਹੈ ਕਿ ਜਾਖੜ ਸਾਹਿਬ ਕਹਿ ਰਹੇ ਮੈਂ ਮੁੰਡੀਆਂ ਨੂੰ ਜਾਣਦਾ ਹੀ ਨਹੀਂ। ਆਪਾਂ ਗੱਲ ਘੁਮਾ ਕੇ ਰਹੇ ਆਪਾਂ ਜਾਖੜ ਸਾਹਿਬ ਜਾਖੜ ਸਾਹਿਬ ਨੂੰ ਇਸ
ਇਸ ਗੱਲ ਨਾਲ ਕੀ ਫਰਕ ਪੈਂਦਾ ਮੁੰਡੀਆਂ ਸਾਹਿਬ, ਇਸ ਗੱਲ ਨਾਲ ਕੀ ਫਰਕ ਪੈਂਦਾ?
बारह हजार बारह हजार करोड़ का खर्च करेंगे, उसके बाद ही केंद्र से मांगेंगे ना आप। तो पहले फंड है, इसको यूटिलाइज ही नहीं कर रहे हैं।
नहीं, नहीं।
आप कह रहे हैं
नहीं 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 मैं यही तो कह रहा हूँ कि बारह हजार करोड़ जिस हिसाब से वो कह रहे नॉर्म चेंज करवाए ना हमारे, वो करने करते क्यों नहीं है? बारह हजार करोड़ में से एक जमींदार को पैंठ सौ पैंठ आठ सौ रुपया दे देंगे तो उसकी खेती पूरी हो जाएगी एक साल की। बहुत सारे बहुत सारे
ਪੈਸਾ ਵੀ ਆਊਗਾ, ਡਿਜ਼ਾਸਟਰ ਜਾਊਗਾ, ਉਸੇ ਨੌ ਦੇ ਤਹਿਤ।
ਕਦੋਂ ਆਊਗਾ ਜੀ? ਕਦੋਂ ਆਊਗਾ? ਕਦੋਂ ਆਊਗਾ? ਹੁਣ ਕਿਉਂ ਨਹੀਂ ਦੇ ਕੇ ਗਏ?
ਇੱਕ ਮਿੰਟ।
ਨਹੀਂ ਨਹੀਂ ਨਹੀਂ।
ਸਾਹਿਬ, ਉਹ ਵੀ ਉਹਨਾਂ ਤੇ ਵੀ ਇਹੀ ਸ਼ਰਤਾਂ ਇਹੀ ਸ਼ਰਤਾਂ ਨੇ ਇੰਦਰਾ ਆਵਾਸ ਯੋਜਨਾ ਚ ਘਰ
ਇਹੀ ਸ਼ਰਤਾਂ ਲੱਗਣੀਆਂ ਸਾਰੀਆਂ।
ਭਾਜੀ ਭਾਜੀ ਅਸੀਂ ਇਹੀ ਤੇ ਆਪਣੇ ਡਿਸਾਸਟਰ ਫੰਡ ਨੂੰ ਨੋਰਮਸ ਚੇਂਜ ਕਰਨ ਵਾਸਤੇ ਮੁੱਖ ਮੰਤਰੀ ਸਾਹਿਬ ਨੇ ਉਹਨੂੰ ਐਪਲੀਕੇਸ਼ਨ ਲਿਖੀ ਕਿ ਪੰਜਾਬ ਦੇ ਵਿੱਚ ਹਜ਼ਾਰਾਂ ਕਰੋੜ ਦਾ ਨੁਕਸਾਨ ਹੈ ਲੋਕਾਂ ਦਾ, ਉਹਨੂੰ ਇਸ ਤਰੀਕੇ ਨਾਲ ਜਿਸ ਤਰੀਕੇ ਨਾਲ ਤੁਸੀਂ ਹਦਾਇਤਾਂ ਦਿੱਤੀਆਂ ਹੋਈਆਂ, ਹੱਥ ਬੰਨੇ ਹੋਏ ਆ, ਇਸ ਤਰ੍ਹਾਂ ਨਹੀਂ ਪੂਰਾ ਹੋ ਸਕਦਾ।
ਅੱਛਾ ਮੁੰਡੀਆ ਸਾਹਿਬ, ਇਸ ਗੱਲ
ਫਾਈਨਾਂਸ ਪੰਜਾਬ ਜਿਹੜਾ ਹੈ ਉਹ ਐਨਜੀਓ ਦੇ ਸਹਾਰੇ ਚੱਲੇਗਾ। ਐਨਜੀਓ ਨੇ ਐਸੈਸਮੈਂਟ ਵੀ ਸ਼ੁਰੂ ਕਰਤੀ ਹੈ, ਮੱਝਾਂ ਦੇਣੀਆਂ ਸ਼ੁਰੂ ਕਰਤੀਆਂ, ਉੱਥੇ ਘਰ ਬਣਾਉਣੇ ਸ਼ੁਰੂ
ਦੇਖੋ, ਇਹ ਪੰਜਾਬ ਹੈ, ਪੰਜਾਬ ਕਿਸੇ ਵੀ ਸਟੇਟ ਦੇ ਵਿੱਚ ਕੋਈ ਆਫਤ ਆਉਂਦੀ ਹੈ ਸਭ ਤੋਂ ਅੱਗੇ ਵੱਧ ਕੇ ਆਉਂਦਾ। ਪੰਜਾਬੀ ਲੰਗਰ ਲਗਾਉਣ ਨੂੰ ਕਾਹਲੇ ਆ, ਪੰਜਾਬੀ ਸੇਵਾ ਕਰਨ ਨੂੰ ਕਾਹਲੇ ਆ, ਬਹੁਤ ਅੱਛੀ ਗੱਲ ਹੈ, ਪਰਮਾਤਮਾ ਦੀ ਕਿਰਪਾ ਹੈ। ਸੋ ਸਟੇਟ ਦਾ ਸਟੇਟ ਜਿਹੜਾ ਸੁਣੋ, ਜਿਹੜਾ ਅਸੀਂ ਮੁਆਵਜ਼ਾ ਦੇਣਾ ਸਪੈਸ਼ਲ ਗਿਰਦਾਵਰੀਆਂ ਦੇ, ਜਿਹਦਾ ਹੱਕ ਬਣਦਾ ਉਹਦੇ ਘਰ ਘਰ ਜਾ ਕੇ ਸਾਡੇ ਆਪ ਅਸੀਂ ਜਾ ਕੇ ਉਹਨਾਂ ਨੂੰ ਘਰ ਘਰ ਜਾ ਕੇ ਚੈੱਕ ਦੇਵਾਂਗੇ, ਅਫਸਰ ਸਾਹਿਬਾਨਾਂ ਨੂੰ ਨਾਲ ਲੈ ਕੇ। ਜੇ ਤੇ ਪਿਛਲੀਆਂ ਸਰਕਾਰਾਂ ਦੇ ਵਾਂਗ ਉਹ ਕੰਮ ਨਹੀਂ ਕਰਾਂਗੇ ਜੋ ਉਹ ਕਰਦੇ ਰਹੇ ਨੇ। ਅਸੀਂ ਤੇ ਜਿਹਨੇ ਖੇਤੀ ਕੀਤੀ ਹੈ, ਜਿਹਦਾ ਨੁਕਸਾਨ ਹੋਇਆ ਉਹਨੂੰ ਅਸੀਂ ਚੈੱਕ ਵੀ ਦੇਵਾਂਗੇ, ਜਿਸ ਕਿਸੇ ਭੈਣ ਭਰਾ ਦਾ ਘਰ ਰੁੜਿਆ ਉਹਨੂੰ ਘਰ ਵੀ ਦੇਵਾਂਗੇ, ਬਣਾ ਕੇ ਦੇਵਾਂਗੇ, ਜਿਸ ਕਿਸੇ ਦੇ ਡੰਗਰ ਚਲੇ ਗਏ ਉਹਦੇ ਬਦਲੇ ਉਹਨਾਂ ਨੂੰ ਮੁਆਵਜ਼ਾ ਦੇਵਾਂਗੇ। ਸੋ ਬੇਨਤੀ ਹੈ ਕਿ ਅੱਜ ਦਾ ਸੁਣੋ, ਅੱਜ ਦਾ ਅੱਜ ਦਾ ਜਿਹੜਾ ਮੈਂ ਮੇਰਾ ਮੇਨ ਤੁਹਾਨੂੰ ਤੁਹਾਡਾ ਧੰਨਵਾਦ, ਤੁਸੀਂ ਸਾਰੇ ਆਏ। ਅੱਜ ਮੇਨ ਮੈਂ ਦੱਸਣਾ ਚਾਹੁੰਦਾ ਸੀ ਕਿ ਜਾਖੜ ਸਾਹਿਬ ਨੂੰ ਵੀ ਮੋਦੀ ਸਾਹਿਬ ਦੀ ਤਰ੍ਹਾਂ ਪੰਜਾਬ ਨਾਲ ਪਿਆਰ ਨਹੀਂ ਹੈ, ਨਫ਼ਰਤ ਹੈ। ਜਿਹੜਾ ਉਹ ਕਹਿੰਦੇ ਕਿ ਮੈਂ ਇਹਨਾਂ ਦੇ ਨਾ ਮੁੰਡੀਆਂ ਨੂੰ ਜਾਣਦਾ, ਨਾ ਮੈਨੂੰ ਪਤਾ ਮੁੰਡੀਆਂ ਤੋਂ ਮਹਿਕਮਾ ਕਿਹੜਾ। ਸੋ ਜਾਖੜ ਸਾਹਿਬ ਦੀ ਬਹੁਤ ਪੰਜਾਬ ਪ੍ਰਤੀ ਪਿਆਰ ਨਹੀਂ ਹੈ, ਸਾਫ਼ ਉਹਨਾਂ ਦੇ ਲਫ਼ਜ਼ਾਂ ਨੇ, ਉਹਨਾਂ ਦੇ ਹੰਕਾਰ ਨੇ ਦੱਸ ਦਿੱਤਾ। ਸੋ ਦੋਨੇ ਪਾਸੇ ਉਹਨਾਂ ਦੇ ਆਪਣੇ ਦੋਨੇ ਅੱਖਾਂ ਸਿਰਫ ਉਹਨਾਂ ਦੇ ਆਪਣੇ ਆਕਾ ਨੂੰ ਦੇਖਦੀਆਂ, ਸੋ ਉਹਨਾਂ ਦੇ ਮੋਦੀ ਜੀ ਨੂੰ ਦੇਖਦੀਆਂ ਜਾਂ ਬੀਜੇਪੀ ਨੂੰ ਦੇਖਦੀਆਂ। ਪਹਿਲਾਂ ਸ਼ੁਰੂ ਤੋਂ ਪੰਜਾਬ ਦਾ ਕਾਂਗਰਸ ਨਾਲ ਰਲ ਕੇ ਪੰਜਾਬ ਦਾ ਨੁਕਸਾਨ ਕਰਦੇ ਆਏ ਨੇ, ਅੱਜ ਉਹ ਬੀਜੇਪੀ ਚ ਜਾ
ਮੁੰਡੀਆ ਸਾਹਿਬ ਇੱਕ ਮਿੰਟ ਜੀ, ਇਹ ਕੋਈ ਉਹ ਲੈਕਚਰ ਵਾਲੀ ਗੱਲ ਨਹੀਂ ਹੈਗੀ। ਮੁੰਡੀਆ ਸਾਹਿਬ ਨੂੰ ਇਹ ਦੱਸੋ ਕਿ ਮੁੰਡੀਆ ਸਾਹਿਬ ਬਾਰੇ ਉਹ ਕਹਿੰਦੇ ਨੇ ਕਿ ਉਹਨੂੰ ਹਿੰਦੀ ਆਉਂਦੀ ਆ ਜਾਂ ਪੰਜਾਬੀ ਆਉਂਦੀ ਆ, ਜਾਂ ਮੁੰਡੀਆ ਸਾਹਿਬ ਨੂੰ ਜਾਣਦਾ ਜਾਖੜ ਜਾਂ ਨਹੀਂ ਜਾਣਦਾ, ਇਹਦੇ ਨਾਲ ਕੋਈ ਪੰਜਾਬ ਨੂੰ ਫਰਕ ਪੈਂਦਾ ਇਸ ਚੀਜ਼ ਦਾ?
ਸਰ, ਪੰਜਾਬ ਦੀ ਸੈਂਟ ਕਰਨਾ ਨਹੀਂ ਕੋਈ ਪੰਜਾਬ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੇ ਸੁਣੋ ਸੁਣੋ ਤੇਰੀ ਗੱਲ ਸੁਣੋ, ਜੇ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਜੀ ਆਏ, ਮੈਂ ਤੇ ਪੰਜਾਬ ਦੇ ਲੋਕਾਂ ਲਈ ਮੰਗ ਕੀਤੀ, ਕੋਈ ਆਪਣੇ ਤੇ ਨਹੀਂ ਕੀਤੀ।
ਪੈਸਾ ਕਿੰਨਾ ਦਾ
ਤੇ ਬੀਜੇਪੀ ਦੇ ਕਿਹੜੇ ਲੀਡਰ ਨੇ ਬੀਜੇਪੀ ਦੇ ਕਿਹੜੇ ਲੀਡਰ ਨੇ ਮੰਗ ਕੀਤੀ ਕਿ ਸੋਲਾਂ ਸੌ ਕਰੋੜ ਥੋੜਾ ਹੋਰ ਦਿਓ? ਬੀਜੇਪੀ ਦੇ ਕਿਹੜੇ ਲੀਡਰ ਨੇ?
ਜਿਹੜੇ ਤੁਸੀਂ ਗਿਰਦਾਵਰੀ ਕਰੋਗੇ, ਜਿਹੜੀ ਗਿਰਦਾਵਰੀ ਹੋ ਰਹੀ ਹੈ, ਮੰਨ ਲਓ ਮੈਂ ਠੇਕੇ ਤੇ ਲਈ ਹੈ ਜ਼ਮੀਨ, ਬਹੁਤ ਸਾਰੇ ਲੋਕ ਜਿਹੜੇ ਠੇਕੇ ਤੇ ਜ਼ਮੀਨ ਲੈ ਕੇ ਬਾਹਰ ਰਹੇ ਨੇ, ਉਹਨਾਂ ਦੀ ਬੀਜੀ ਹੋਈ ਆ, ਉਹ ਜਿਹੜੇ ਜੇ ਫਾਰਮ ਆ ਜਾਂ ਦੂਜਾ ਮਾਲਕੀ ਆ ਤਾਂ ਉਹ ਮਾਲਕ ਦੀ ਆ, ਉਹ ਕਿਹਨੂੰ ਫੰਡ ਜਾਏਗਾ?
ਜਿਨ੍ਹਾਂ ਨੇ ਠੇਕੇ ਤੇ ਲੈ ਕੇ, ਜਿਹਨੇ ਠੇਕੇ ਤੇ ਲਈ ਹੈ, ਜਿਹਨੇ ਮਿਹਨਤ ਕੀਤੀ ਹੈ, ਜਿਹਨੇ ਫਸਲ ਬੀਜੀ ਹੈ, ਉਹ ਕਮੇਟੀ ਬਣਾ ਕੇ ਉਸ ਕਿਸਾਨ ਭਰਾ ਨੂੰ ਜਿਹੜਾ ਉਹਦਾ ਮੁਆਵਜ਼ਾ ਜਾਊਗਾ। ਜਿਹਨੇ ਮਿਹਨਤ ਕੀਤੀ ਹੈ, ਜਿਹਨੇ ਖੇਤੀ ਕੀਤੀ ਹੈ, ਉਹਨੂੰ ਜਾਊਗਾ। ਜਿਸ ਦੇ ਨਾਂ ਤੇ ਜ਼ਮੀਨ ਹੈ ਉਹਨੂੰ ਪੂਰਾ ਚੈੱਕ ਕਰਵਾ ਕੇ।
ਮੁੰਡੇ ਸਾਹਿਬ ਮੁੰਡੇ ਸਾਹਿਬ ਤੁਸੀਂ ਮੰਨਦੇ ਹੋ ਵੀ ਸਟੇਟ
ਉਹਦੇ ਲਈ ਉਹਦੇ ਲਈ ਪਟਵਾਰੀ ਲਾਵਾਂਗੇ, ਨਾਲ ਤਹਿਸੀਲਦਾਰ ਲਗਾਵਾਂਗੇ, ਨਾਲ ਡੀਸੀ ਸਾਹਿਬਾਨ ਦੀ, ਨਾਲ ਹੀ ਉੱਥੋਂ ਦੇ ਲੋਕਲ ਸਰਪੰਚ ਨੂੰ ਨਾਲ ਲਵਾਂਗੇ ਕਿ ਇਸ ਜ਼ਮੀਨ ਦੇ ਉੱਤੇ ਕਿਹਨੇ ਖੇਤੀ ਕੀਤੀ ਹੈ, ਉਹਦੇ ਅਕਾਊਂਟ 'ਚ ਪੈਸੇ।
ਮੁੰਡੀਆਂ, ਤੁਸੀਂ ਮੰਨਦੇ ਹੋ ਕਿ ਸਟੇਟ ਗਵਰਨਮੈਂਟ ਫੇਲ ਹੈ, ਸਟੇਟ ਗਵਰਨਮੈਂਟ ਫੇਲ ਹੋ ਗਈ ਪੈਸਾ ਯੂਟਿਲਾਈਜ਼ ਕਰਨ ਚ? ਤੁਸੀਂ ਮੰਨਦੇ ਹੋ ਕਿ ਸਟੇਟ ਗਵਰਨਮੈਂਟ ਪੈਸਾ ਯੂਟਿਲਾਈਜ਼ ਕਰਨ ਚ ਫੇਲ ਹੋ ਗਈ?
ਕਿਉਂ ਫੇਲ ਹੋ ਗਈ ਜੀ? ਪਹਿਲੇ ਦਿਨ ਤੋਂ ਪਹਿਲੇ ਦਿਨ ਤੋਂ ਇਕਹੱਤਰ ਨਹੀਂ,
ਤੁਸੀਂ ਸਰ ਇਕਹੱਤਰ ਕਰੋੜ ਖਰਚ ਕੀਤਾ, ਬਾਰਾਂ ਹਜ਼ਾਰ ਕਰੋੜ ਦਾ ਇਕਹੱਤਰ ਕਰੋੜ ਖਰਚ ਕੀਤਾ ਜੀ ਫਲਾਈਟ।
इनके साथ इनके साथ जुड़ता सवाल है, आपके जो D Cs हैं, वो philanthropist को लेटर लिख रहे हैं।
ਦੇਖੋ। ਅੱਜ ਹਜੇ ਫਿਲਹਾਲ ਫਿਲਹਾਲ ਉਹਨਾਂ ਦੀਆਂ ਜਾਨਾਂ ਬਚਾਉਣੀਆਂ ਜ਼ਰੂਰੀ ਸੀਗੀਆਂ। ਫਿਲਹਾਲ ਉਹਨਾਂ ਨੂੰ ਪਾਣੀ ਚੋਂ ਕੱਢਣਾ ਜ਼ਰੂਰੀ ਸੀਗਾ। ਫਿਲਹਾਲ ਉਹਨਾਂ ਦੇ ਡੰਗਰਾਂ ਨੂੰ ਚਾਰਾ ਪਹੁੰਚਾਉਣਾ ਜ਼ਰੂਰੀ ਸੀ। ਉਹਦੇ ਲਈ ਇਕਹੱਤਰ ਕਰੋੜ ਯੂਜ਼ ਹੋਇਆ ਫਿਲਹਾਲ, ਨਾ ਕਿ ਉਹਨਾਂ ਨੂੰ ਅਸੀਂ ਅਹ, ਜਿਹੜੇ ਮੁਆਵਜ਼ੇ ਦੇਣੇ ਸ਼ੁਰੂ, ਮੁਆਵਜ਼ੇ ਹੁਣ ਸ਼ੁਰੂਆਤ ਹੋਣੇ ਆ। ਪਾਣੀ ਹੁਣ ਥੱਲੇ ਆ ਰਿਹਾ। ਹਜੇ ਵੀ ਪਾਣੀ ਪ੍ਰੋਪਰ ਪਾਣੀ ਹਜੇ ਵੀ ਹਜੇ ਵੀ ਪ੍ਰਾ- ਮੇਰੀ ਬੇਨਤੀ ਸੁਣੋ, ਹਜੇ ਵੀ ਪ੍ਰੋਪਰ ਪਾਣੀ ਥੱਲੇ ਨਹੀਂ ਆ ਰਿਹਾ।
पैसा दो, क्या सरकार के पास पैसा नहीं है? आप जो हाउसेस से
नहीं नहीं से- से- केंद्र का केंद्र का मतलब अ, पंजाब प्रति इतना ही प्यार है कि हिमाचल और खुद कह रहे हैं कि हिमाचल और प- पंजाब में ज्यादा नुकसान हुआ है, हिमाचल में भी कम हुआ है। क्या केंद्र सोलह सौ करोड़ रुपया दे के, रिफंड दे के खत्म हो जाएगी, इतने किनारा कर देगी और फिर बोलेगी आपको हिंदी नहीं आती? उसमें मैंने पंजाब के लिए मांग रहा था, तो उसमें मैंने अपने लिए क्या मांग रहा था? तो वो कह रहे हैं आपको हिंदी नहीं आती, हिंदी सीखिए। तो ਮੈਂ ਤਾਂ ਪੰਜਾਬ ਦੇ ਕਿਸਾਨ ਭਰਾਵਾਂ ਲਈ, ਪੰਜਾਬ ਦੇ ਮਜ਼ਦੂਰ ਭਰਾਵਾਂ ਲਈ ਜਿਹੜੀ ਮੰਗ ਹੈ ਉਹ ਕਰਦਾ ਰਹਿਣਾ, ਚਾਹੇ ਮੇਰੀ ਇੱਥੇ ਜਾਨ ਚਲੀ ਜਾਵੇ। ਅਸੀਂ ਸੇਵਾ ਕਰਨ ਵਾਸਤੇ ਆਏ ਹਾਂ, ਸੇਵਾ ਕਰਨੀ ਆ। ਆਮ ਘਰਾਂ ਦੇ ਮੁੰਡੇ, ਜੇ ਡਾਕਟਰ ਸਾਹਿਬ ਉਹਨਾਂ ਨੂੰ ਨਹੀਂ ਜਾਣਦੇ, ਉਹਨਾਂ ਦਾ ਧੰਨਵਾਦ, ਪਰ ਅਸੀਂ ਪੰਜਾਬ ਦੇ ਚੁਣੇ ਹੋਏ ਨੁਮਾਇੰਦੇ ਆ, ਲੋਕਾਂ ਦੇ ਸੇਵਾਦਾਰ ਹਾਂ, ਸੇਵਾਦਾਰ ਬਣ ਕੇ ਸੇਵਾ ਕਰਾਂਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।